ਹੁਣ ਇੱਕ ਚੀਜ਼ ਨਵੀਂ ਮੇਰੇ ਸਾਹਮਣੇ ਆਈ ਆ ਜੀ ਕਿ ਮੰਨ ਲਓ ਕਿਸੇ ਦੀ ਪੈਲੀ ਆ ਚਾਲੀ ਕਿੱਲੇ ਆ, ਪੰਜਾਹ ਕਿੱਲੇ ਆ ਜਾਂ ਸੌ ਕਿੱਲਾ ਵਾ, ਤੇ ਮੁਆਵਜ਼ਾ ਨੂੰ ਕਿੰਨੇ ਕਿੱਲਿਆਂ ਦਾ ਮਿਲਣਾ? ਪੰਜ ਕਿੱਲਿਆਂ ਦਾ। ਜਿਹੜੀ ਚੀਜ਼ ਮੈਂ ਅੱਗੇ ਵੀ ਦੱਸੀ ਸੀ ਵੀ ਕਿਸੇ ਦੇ ਦਸ ਵੀਹ ਡੰਗਰ ਰੁੜ ਗਿਆ ਤੇ ਉਹਨੂੰ ਤਿੰਨਾਂ ਦਾ ਮੁਆਵਜ਼ਾ ਮਿਲਣਾ। ਜੇ ਕਿਸੇ ਦਾ ਪੋਲਟਰੀ ਫਾਰਮ ਰੁੜ ਗਿਆ ਵਾ ਤੇ ਉਹਨੂੰ ਸੌ ਰੁਪਈਆ ਜਿਹੜਾ ਉਹ ਮੁਰਗੀ ਦਾ ਤੇ ਸੌ ਹੀ ਮੁਰਗੀਆਂ ਦਾ ਮਿਲਣਾ। ਦਸ ਹਜ਼ਾਰ ਰੁਪਈਏ 'ਚ ਪੋਲਟਰੀ ਫਾਰਮ ਖੁੱਲਦਾ ਯਾਰ। ਮੈਂ ਅੱਜ ਫੇਰ ਕਹਿਣਾ ਕਿ ਹੜ੍ਹ ਆਏ ਨਹੀਂ, ਹੜ੍ਹ ਲਿਆਂਦੇ ਗਏ ਆ, ਹੜ੍ਹ ਲਿਆਂਦੇ ਗਏ। ਰੋਡ ਨਾਲ ਪਾਕਿਸਤਾਨ ਸੀਗਾ, ਰੋਡ ਨਾਲ ਪੰਜਾਬ ਦਿੱਤਾ ਵਾ। ਇਹ ਸਾਰਾ ਹੀ ਆਪਾਂ ਸੁਣਦੇ ਸੀਗੇ ਮੈਂ ਪਾਣੀ ਬੰਦ ਕਰਤਾ, ਮੋਦੀ ਸਾਹਿਬ ਦੇ ਵੀ ਬੜੇ ਬਿਆਨ ਆਉਂਦੇ ਸੀ। ਕਮ ਸੇ ਕਮ ਜੇ ਰੋਡ ਦਿੱਤਾ ਗਿਆ ਵਾ ਤੇ ਇਹਨਾਂ ਲੋਕਾਂ ਦੀ ਬਾਂਹ ਤੇ ਫੜੀਏ, ਇਹਨਾਂ ਦਾ ਬਣਦਾ ਨੁਕਸਾਨ ਤੇ ਦਈਏ। ਇਹਨਾਂ ਦੇ ਬੱਚੇ ਆ ਯਾਰ, ਇਹਨਾਂ ਦੀਆਂ ਧੀਆਂ ਵਿਆਹੁਣ ਵਾਲੀਆਂ ਨੇ, ਛੋਟੇ ਛੋਟੇ ਬੱਚੇ ਆ। ਪੰਤਾਲੀ ਦਿਨ ਮੰਗੇ ਸੀਐਮ ਸਾਹਿਬ ਨੇ ਮੁਆਵਜ਼ੇ ਲਈ, ਤੇ ਮੈਂ ਇੱਕ ਦਿਨ ਪੋਸਟਰ ਵੀ ਪਾਇਆ ਸੀਗਾ ਵੀ ਜੇ ਕਿਸਾਨ ਕਿਤੇ ਪਰਾਲੀ ਨੂੰ ਅੱਗ ਲਾ ਦੇਣਾ ਤੇ ਉਹ ਸੈਟੇਲਾਈਟ ਰਾਹੀਂ ਵੇਖ ਕੇ ਤੁਸੀਂ ਪਰਚਾ ਦੇ ਦਿੰਦੇ ਹੋ ਵੀ ਫਲਾਣੀ ਥਾਂ ਤੇ ਅੱਗ ਲੱਗੀ ਆ, ਤੇ ਸੈਟੇਲਾਈਟ ਨਾਲ ਗਰਦੌਰੀ ਨਹੀਂ ਸੀ ਹੋ ਸਕਦੀ। ਸੈਟੇਲਾਈਟ ਨਾਲ ਇਹ ਨਹੀਂ ਸੀ ਦੇਖ ਸਕਦਾ ਵੀ ਕਿੰਨੀ ਪੈਲੀ ਖਰਾਬ ਹੈ ਤੇ ਕਿੱਥੇ ਖਰਾਬ ਆ, ਕਿੱਥੇ ਕਿੰਨਾ ਪਾਣੀ, ਉਸ ਹਿਸਾਬ ਨਾਲ ਉਹਨੂੰ ਮੁਆਵਜ਼ਾ ਦਿੱਤਾ ਜਾਵੇ, ਕਿੰਨੇ ਪੈਸੇ ਉਹਦੀ ਸਫਾਈ ਤੇ ਲੱਗਣੇ ਆ, ਕਿੰਨੇ ਪੈਸੇ ਉਹਦੀ ਗਾਰ ਕੱਢਣ ਤੇ ਲੱਗਣੇ ਆ। ਸੈਟੇਲਾਈਟ ਸਿਰਫ ਲੋਕਾਂ ਨੂੰ ਤੰਗ ਕਰਨ ਲਈ ਤੇ ਲੋਕਾਂ ਦੇ ਪਰਚੇ ਦੇਣ ਲਈ ਵਰਤਿਆ ਜਾਂਦਾ ਵਾ। ਲੋਕਾਂ ਦੀ ਜਿਹੜੀ ਗਰਦੌਰੀ ਆ, ਲੋਕਾਂ ਦਾ ਜਿਹੜਾ ਮੁਆਇਨਾ ਵਾ, ਉਹ ਵੀ ਸੈਟੇਲਾਈਟ ਰਾਹੀਂ ਕਰ ਲੈਂਦੇ ਤੁਸੀਂ ਤੇ ਲੋਕਾਂ ਦੇ ਘਰਾਂ 'ਚ ਮੁਆਵਜ਼ਾ ਪਹੁੰਚਦਾ। ਅਸਲ 'ਚ ਤੁਹਾਡੇ ਕੋਲ ਪੈਸੇ ਹੈ ਹੀ ਨਹੀਂ, ਪੈਸਾ ਤੁਸੀਂ ਲੋਕਾਂ ਕੋਲੋਂ ਮੰਗਦੇ ਫਿਰਦੇ ਹੋ। ਕੱਲ ਵੀ ਸਾਡੇ ਸ਼ਹਿਰ 'ਚ ਆਇਓ, ਮੈਂ ਸੀਐਮ ਸਾਹਿਬ ਤੁਹਾਨੂੰ ਇੱਕ ਗੱਲ ਕਵਾਂ ਕਿ ਮੇਰੀ ਨਜ਼ਰ ਦੇ ਵਿੱਚ ਤੁਸੀਂ ਕਿਤੇ ਮੈਨੂੰ ਸਾਦੇ ਨਾ ਤੇ ਮੈਂ ਦਸ ਵੀਹ ਪੰਜੀ ਲੱਖ ਰੁਪਈਆ ਦਿੰਦਾ। ਸ਼ਹਿਰ ਦੇ ਚੰਗੇ ਚੰਗੇ ਲੋਕਾਂ ਨੇ ਤੁਹਾਡੀ ਨੀਤ ਵੇਖ ਕੇ ਤੁਹਾਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਦਿੱਤਾ, ਔਰ ਲੱਖ ਲਾਹਨਤ ਇੱਕ ਸੀਐਮ ਆਇਆ ਹੋਵੇ ਤੁਹਾਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਫੰਡ ਦਿਓ ਯਾਰ, ਕਿਉਂਕਿ ਲੋਕੀ ਇਤਬਾਰ ਕਰਨੋਂ ਹਟ ਗਏ। ਜਦੋਂ ਮੈਂ ਇੱਥੇ ਆਇਆ ਰਾਤ ਦੇ ਮੈਸੇਜ ਆਉਣ ਡਏ ਸੀਗੇ ਵੀ ਬੰਨ ਟੁੱਟਣ ਵਾਲਾ ਵਾ, ਤੇ ਮੈਂ ਪਿੰਡ ਵਾਲਿਆਂ ਨੂੰ ਆ ਕੇ ਬੇਨਤੀ ਕੀਤੀ ਸੀ ਵੀ ਸਾਡੇ ਜਿੰਮੇ ਜਿਹੜੀ ਤੁਸੀਂ ਸੇਵਾ ਲਾਉਣੀ ਚਾਹੁੰਦੇ ਹੋ, ਚਾਹੇ ਉਹ ਮਿੱਟੀ ਦੀ ਹੈ, ਚਾਹੇ ਉਹ ਤੋੜਿਆਂ ਦੀ ਹੈ ਖਾਲੀ, ਚਾਹੇ ਉਹ ਡੀਜ਼ਲ ਦੀ ਹੈ, ਚਾਹੇ ਉਹ ਟਰੈਕਟਰ ਮੰਗਾਉਣ ਦੀ ਆ, ਸਾਡੇ ਜਿੰਮੇ ਅਸੀਂ ਤੇ ਪੁੱਛਣ ਆਏ ਸੀ ਸੇਵਾ, ਔਰ ਕੰਮ ਚੱਲਣ ਡਿਆ ਇੱਥੇ। ਇਹ ਸਰਕਾਰੀ ਤੌਰ ਤੇ ਚੱਲ ਰਿਹਾ ਜੀ ਹੁਣ, ਔਰ ਡੀਸੀ ਸਾਹਿਬ ਵੀ ਇੱਥੇ ਆਏ ਸੀਗੇ, ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕੀਤੀ ਆ। ਬਾਕੀ ਤੇ ਚਲੋ ਮੇਰਾ ਕੋਈ ਪੋਲੀਟੀਕਲ ਮਸਲਾ ਨਹੀਂ ਵੀ ਮੈਂ ਕੋਈ ਐਮਐਲਏਆਂ ਦੇ ਨਾਂ ਲਵਾਂ ਜਾਂ ਮੰਤਰੀਆਂ ਦੇ ਨਾਂ ਲਵਾਂ। ਮੈਂ ਉਸ ਮਤਲਬ ਭਲਾ ਭਲੀ ਮਾਨਸੋ ਲੇਡੀ ਆ, ਚਲੋ ਮੈਨੂੰ ਉਹਦੇ ਕੰਮ ਕਰਨ ਦਾ ਤਰੀਕਾ ਵਧੀਆ ਲੱਗਦਾ ਵੀ ਮੌਕੇ ਤੇ ਪਹੁੰਚ ਵੀ ਗਈ ਆ। ਮੈਂ ਉਹਨੂੰ ਇੱਕ ਬੇਨਤੀ ਕੀਤੀ ਵੀ ਅੱਜ ਜੋ ਆਪਾਂ ਆ ਕੇ ਇੱਥੇ ਮਿੱਟੀ ਪਾਉਂਦੇ ਫਿਰਦੇ ਆ, ਲੋਕਾਂ ਦੀਆਂ ਮੰਗਾਂ ਸੁਣਦੇ ਫਿਰਦੇ ਆ, ਜਦੋਂ ਥਾਂ ਥਾਂ ਦੇ ਉੱਤੋਂ ਰੇਤਾ ਨਿਕਲਦੀ ਰਹੀ ਆ, ਲੋਕ ਪਿੰਡਾਂ ਦੇ ਵਿੱਚੋਂ ਵੀਡੀਓ ਪਾਉਂਦੇ ਰਹੇ ਨੇ ਜਿੱਥੇ ਬੰਨ ਕਮਜ਼ੋਰ ਹੋਏ ਨੇ ਔਰ ਲੋਕਾਂ ਦੇ ਉੱਤੇ ਡਾਂਗ ਸੋਟਾ ਪਰਚੇ ਤੱਕ ਜਿਹੜਾ ਰੇਤ ਮਾਫੀਆ ਚਲਾਉਂਦਾ ਰਿਹਾ, ਲੋਕਾਂ ਨੂੰ ਇੰਨਾ ਦਹਿਸ਼ਤ ਦੇ ਵਿੱਚ ਰੱਖਿਆ ਗਿਆ, ਲੋਕਾਂ ਨੂੰ ਡਰਾਇਆ ਗਿਆ। ਕਮ ਸੇ ਕਮ ਆਉਣ ਵਾਲੇ ਭਵਿੱਖ 'ਚ ਹੀ ਇਹ ਬੰਦ ਕਰ ਦਿਓ ਵੀ ਨਜਾਇਜ਼ ਜਿਹੜੀ ਮਾਈਨਿੰਗ ਨਹੀਂ ਹੋਣੀ ਚਾਹੀਦੀ। ਅੱਜ ਵੀ ਜੇ ਕਿਸਾਨਾਂ ਨੂੰ ਕੋਈ ਸਹੂਲਤ ਮਿਲੀ ਆ, ਤੁਹਾਡੀ ਜ਼ਮੀਨ ਦੇ ਉੱਤੇ ਕੋਈ ਰੇਤ ਕੱਢ ਲਓ, ਤੁਸੀਂ ਵੇਚ ਲਓ, ਤੇ ਮੇਰਾ ਖਿਆਲ ਆ ਵੀ ਕਿਸਾਨ ਨੂੰ ਤੇ ਦੋ ਹਜ਼ਾਰ ਰੁਪਈਆ ਨਹੀਂ ਟਿੱਪਰ ਦਾ ਮਿਲ ਰਿਹਾ। ਉਹੀ ਹੀ ਮਾਫੀਆ ਵੀ ਹੋ ਗਿਆ, ਉਹੀ ਸੌ ਸੌ ਟਿੱਪਰ ਤੇ ਉਹੀ ਸੌ ਸੌ ਟਰਾਲਾ ਜਿਹੜਾ ਇੱਥੋਂ ਜਾਣ ਡਿਆ ਵਾ। ਫਿਰ ਕੀ ਆਪਾਂ ਸਬਕ ਲੈ ਲੈਂਦੇ ਆ? ਔਰ ਇੱਥੇ ਲੀਡਰ ਆਉਂਦੇ ਨੇ, ਮੈਂ ਹੁਣ ਵੀ ਵੇਖਿਆ, ਮੈਂ ਤਾਂ ਲੋਕਾਂ ਨੂੰ ਵੀ ਕਹਿੰਦਾ ਵੀ ਯਾਰ ਆਪਾਂ ਹੀ ਸ਼ਰਮ ਕਰ ਲਈਏ ਕੁਛ। ਸੌ ਸੌ ਤੁਸੀਂ ਬੰਦਾ ਹੁੰਦੇ ਹੋ, ਉਦੋਂ ਮੂੰਹ ਦੇ ਉੱਤੇ ਆਪਾਂ ਮੈਂ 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 ਕਰਦੇ ਰਹਿੰਦੇ, ਉਦੋਂ ਜਵਾਬ ਕਿਉਂ ਨਹੀਂ ਪੁੱਛਦੇ ਵੀ ਭਾਊ ਜੀ ਰੇਤਾ ਕਿਹਨੇ ਪਟਾਈ ਆ, ਰੋਕੀ ਕਿਉਂ ਨਹੀਂ, ਬੰਨ ਜਿਹੜੇ ਮਜ਼ਬੂਤ ਕਰਨੇ ਸੀਗੇ, ਇਹਨਾਂ ਨੂੰ ਬੰਨ ਲਾਉਣੇ ਸੀਗੇ, ਇਹਨਾਂ ਦਾ ਜਾਇਜ਼ਾ ਲੈਣਾ ਸੀਗਾ, ਉਹ ਕਿਉਂ ਨਹੀਂ ਲਿਆ ਗਿਆ?
ਸਰਕਾਰ ਕੋਲ ਕਿਹੜਾ ਯੰਤਰ ਨਹੀਂ ਹੁੰਦਾ ਯਾਰ, ਮੈਨੂੰ ਦੱਸੋ ਵੀ ਜਿਹਦੇ ਨਾਲ ਪਤਾ ਲੱਗ ਸਕੇ ਵੀ ਬੰਨ ਕਮਜ਼ੋਰ ਆ, ਇਹਦੀ ਸਟਰੈਂਥ ਕਿੰਨੀ ਆ। ਆਪਾਂ ਜਿੱਥੇ ਪੁਲ ਬਣਾਉਂਦੇ ਉੱਥੇ ਆ ਜਾਂਦੇ ਆ ਨਾ ਪਹੁੰਚ ਕੇ ਉਹ ਪਿੱਲਰ ਜੇ ਗੱਡਣ ਵਾਲੇ ਵੀ ਜ਼ਮੀਨ ਥੱਲੇ ਭਾਰ ਝੱਲੂਗੀ ਕਿ ਨਹੀਂ ਝੱਲੂ, ਤੇ ਇੱਥੇ ਨਹੀਂ ਪਤਾ ਲੱਗ ਸਕਦਾ ਵੀ ਯਾਰ ਇਹ ਟੁੱਟਣ ਵਾਲਾ ਕਿ ਨਹੀਂ ਟੁੱਟਣ ਵਾਲਾ। ਉਦੋਂ ਡੀਸਿਲਟਿੰਗ ਜਿਹੜੀ ਖਲਾਈ ਆ ਉਹ ਕਿਉਂ ਨਹੀਂ ਕੀਤੀ ਗਈ? ਉਦੋਂ ਕੱਲੀ ਰੇਤਾ ਪੁੱਟਣ ਤੇ ਕਿਉਂ ਧਿਆਨ ਦਿੱਤਾ ਗਿਆ ਵਾ? ਲੋਕ ਵੀ ਸਵਾਲ ਨਹੀਂ ਕਰਦੇ ਯਾਰ, ਅਸੀਂ ਮੁਰਦੇ ਲੋਕ ਆ, ਮਤਲਬ ਵੀ ਜੀਂਦੇ ਜਾਗਦੇ ਮੁਰਦੇ ਆ ਵੀ ਜੇਕਰ ਸਾਡੇ ਸਾਹਮਣੇ ਆ ਜਾਏ ਤੇ ਬਸ ਅਸੀਂ ਵੇਹਨੇ ਆ ਵੀ ਬੰਦੇ ਕਿਸੇ ਨਾਲ ਦਸ ਗਨਮੈਨ ਕਿਹਦੇ ਨਾਲ ਆ, ਤੇ ਉਹ ਬੜੀ ਵੱਡੀ ਤੋਪ ਤੇ ਬੜੀ ਵੱਡੀ ਚੀਜ਼ ਹੋਣਾ ਵਾ। ਉਹ ਤੁਹਾਡੇ ਹੀ ਦਿੱਤੇ ਆ ਯਾਰ, ਅਗਲੀ ਵਾਰੀ ਵੋਟਾਂ ਨਾ ਪਾਓ, ਇੱਕ ਵੀ ਨਹੀਂ ਰਹਿਣਾ ਨਾਲ, ਆਪਾਂ ਪੁਰਾਣਿਆਂ ਨੂੰ ਵੇਹਨੇ ਹੀ ਆ ਨਾ। ਆਪਣਾ ਜ਼ਮੀਰ ਤੇ ਜਗਾਇਆ ਕਰੋ ਯਾਰ। ਮੈਂ ਹੁਣ ਵੀ ਕਹਿੰਦਾ ਕਿਸੇ ਤੋਂ ਕੋਈ ਆਸ ਨਾ ਰੱਖੋ ਮੇਰੇ ਤੋਂ, ਸਾਡੇ ਕੋਲ ਜਿੰਨਾ ਕੁ ਐਫਰਟ ਆ, ਮੈਂ ਸਾਰਿਆਂ ਕੋਲ ਵੈਸੇ ਮਾਫੀ ਮੰਗਦਾ ਵੀ ਹਰ ਘਰ ਅਸੀਂ ਪੂਰਾ ਨਹੀਂ ਕਰ ਸਕਦੇ, ਅਸੀਂ ਸੌ ਸੌ ਕਿੱਲੇ ਵਾਲੇ, ਪੰਜਾਹ ਪੰਜਾਹ ਕਿੱਲੇ ਵਾਲੇ ਨਹੀਂ ਵਾਹ ਸਕਦੇ, ਨਹੀਂ ਉਹਨਾਂ ਨੂੰ ਬੀਜ ਦੇ ਸਕਦੇ, ਨਹੀਂ ਉਹਨਾਂ ਨੂੰ ਖਾਦ ਦੇ ਸਕਦੇ। ਸਾਡੀ ਇੱਕ ਕੋਸ਼ਿਸ਼ ਆ ਵੀ ਯਾਰ ਕਿਸੇ ਦਾ ਘਰ ਡਿੱਗ ਗਿਆ, ਮਗਰੋਂ ਸਾਨੂੰ ਕੋਈ ਫੋਨ ਆ ਜਾਂਦਾ ਸਾਡੇ ਪੈਸੇ ਲਵਾ ਦਿਓ ਜੀ ਇਸ ਥਾਂ ਤੇ ਅਸੀਂ ਬੀਜ ਦੇਣਾ ਚਾਹੁੰਦੇ ਆ। ਔਰ ਮੈਂ ਸਭ ਤੋਂ ਪਹਿਲਾਂ ਇਹ ਮੁਹਿੰਮ ਚਲਾਈ ਸੀਗੀ ਕਿ ਬੀਜ ਤੇ ਖਾਦ ਜਿਹੜਾ ਉਹ ਕਿਸਾਨ ਨੂੰ ਦਿੱਤਾ ਜਾਊਗਾ। ਔਰ ਸਾਡੇ ਤੋਂ ਬਾਅਦ ਸੀਐਮ ਵੀ ਕਹਿੰਦਾ ਮੈਂ ਪੰਜ ਲੱਖ ਜਿਹੜਾ ਉਹ ਬੀਜ ਦੇਣਾ ਵਾ। ਆਉਣ ਕਿੱਥੇ ਡਿਆ ਯਾਰ, ਅਸੀਂ ਤੇ ਵੰਡਣਾ ਵੀ ਸ਼ੁਰੂ ਕਰ ਦਿੱਤਾ। ਇੱਕ ਮੁਹਿੰਮ ਚਲਾਉਣ ਦੀ ਗੱਲ ਹੁੰਦੀ ਆ ਵੀ ਜੇ ਅਸੀਂ ਸ਼ੁਰੂ ਕੀਤੀ ਸਾਡੀ ਰੀਸ ਹੀ ਕਰ ਲਓ ਯਾਰ। ਅਸੀਂ ਘਰ ਬਣਾਉਣੇ ਸ਼ੁਰੂ ਕੀਤੇ, ਚਲੋ ਘਰ ਵੀ ਲੋਕਾਂ ਦੇ ਬਣਨੇ ਸ਼ੁਰੂ ਹੋ ਗਏ, ਅੱਠ ਦਸ ਤੇ ਅਸੀਂ ਬਣਾ ਰਹੇ ਹਾਂ, ਪਰ ਇਹ ਕਿੰਨਾ ਕੁ ਚਿਰ ਸਹਿੰਦੇ ਰਹੋਗੇ, ਕਿੰਨਾ ਕੁ ਚਿਰ ਇਹਨੂੰ ਵੇਖਦੇ ਰਹੋਗੇ ਵੀ ਤੁਹਾਨੂੰ ਹੀ ਕੁੱਟਿਆ ਜਾਂਦਾ, ਤੁਹਾਨੂੰ ਹੀ ਲੁੱਟਿਆ ਜਾਂਦਾ, ਤੁਹਾਡੀ ਉੱਨ ਮੁੰਨ ਕੇ ਭੇਡਾਂ ਦੀ ਤੇ ਤੁਹਾਨੂੰ ਹੀ ਸਵੈਟਰ ਵੰਡਣ ਇੱਥੇ ਆ ਜਾਂਦੇ ਵੀ ਆਹ ਕਰ ਦਿੰਦੇ ਜੀ, ਆਹ ਮਿੱਟੀ ਸਟਾ ਦਿੰਦੇ ਜੀ, ਆਹ ਪੱਥਰ ਲਾ ਦਿੰਦੇ ਆ। ਸਾਰੀ ਮਾਰ ਤੇ ਆਪਾਂ ਨੂੰ ਵੱਜਦੀ ਹੈ ਯਾਰ, ਕਿੱਥੇ ਜਾਂਦਾ ਆਪਣਾ ਟੈਕਸ? ਔਰ ਸਭ ਤੋਂ ਵੱਧ ਮੇਰਾ ਕਿਸਾਨੀ, ਮੈਂ ਫਿਰ ਕਹਿੰਦਾ ਵੀ ਮੇਰਾ ਕੋਈ ਪੇਸ਼ਾ ਨਹੀਂ ਸੀ, ਮੇਰਾ ਕੋਈ ਧੰਦਾ ਨਹੀਂ ਸੀ, ਪਰ ਇਸ ਤਰ੍ਹਾਂ ਮਹੀਨਾ ਚ ਪਿੰਡਾਂ ਦੇ ਵਿੱਚ ਫਿਰ ਕੇ ਮੈਨੂੰ ਪਤਾ ਲੱਗਾ ਵੀ ਵਾਕਈ ਕਿਸਾਨ ਪੀੜਤ ਹੈ ਔਰ ਸੱਚੇ ਹੀ ਧਰਨੇ ਦਿੰਦਾ। ਅਸੀਂ ਡਾਇਆ ਲੈਣੀ ਹੋਵੇ, ਇੱਥੇ ਡੀਸੀ ਆ, ਮੈਨੂੰ ਵੀ ਮੈਸੇਜ ਕੀਤੇ ਸੀਗੇ, ਮੈਂ ਮੁੱਖ ਮੰਤਰੀ ਤੱਕ ਮੈਸੇਜ ਕੀਤੇ, ਐਸਡੀਐਮ ਤੁਹਾਡਾ ਤੁਰਿਆ ਫਿਰਦਾ ਸੀ, ਮੈਨੂੰ ਮੈਸੇਜ ਕੀਤੇ ਵੀ ਡਾਇਆ ਹੀ ਤਿੰਨ ਤਿੰਨ ਸੌ ਰੁਪਈਆ ਬਲੈਕ 'ਚ ਮਿਲਦੀ ਆ ਕਿਸਾਨ ਨੂੰ ਯਾਰ, ਤੁਹਾਡੇ ਕੋਲ ਤੇ ਇਹ ਬੰਦ ਨਹੀਂ ਹੁੰਦੀ ਇਹਦੀ ਬਲੈਕ ਤੇ ਆਪਾਂ ਚਿੱਟੇ ਦੀ ਬਲੈਕ ਕੀ ਬੰਦ ਕਰਨੀ ਆ, ਚਿੱਟਾ ਰੋਕਣਾ ਕਿੱਥੋਂ ਆ, ਨਜਾਇਜ਼ ਸ਼ਰਾਬ ਕਿੱਥੋਂ ਰੋਕਣੀ ਆ? ਆਹ ਚੀਜ਼ਾਂ ਤੁਸੀਂ ਲੋਕ ਲੜਦੇ ਹੀ ਨਹੀਂ। ਮੈਨੂੰ ਕੋਈ ਕਿਸਾਨ ਨਹੀਂ ਜਿਹੜਾ ਧਰਨਾ ਦੇਣ ਵਾਲਾ ਲੱਭਾ ਵੀ ਯਾਰ ਡਾਇਆ ਮਹਿੰਗੀ ਵਿਕਣ ਡਈ ਆ। ਹਰ ਕਿਸਾਨ ਹੀ ਲੈ ਕੇ ਆਉਂਦਾ, ਚਾਹੇ ਉਹ ਕਿਸਾਨ ਯੂਨੀਅਨ ਵਾਲਾ, ਚਾਹੇ ਉਹ ਕਿਸਾਨ ਯੂਨੀਅਨ ਦਾ ਪ੍ਰਧਾਨ ਹੈ, ਮੇਰਾ ਖਿਆਲ ਉਹ ਵੀ ਜਾਂ ਤੇ ਫਿਰ ਉਹ ਆਪ ਲੈ ਲੈਂਦੇ ਨੇ ਠੀਕ ਠਾਕ ਤੇ ਬਾਕੀ ਲੋਕਾਂ ਨੂੰ ਕਹਿੰਦੇ ਆ ਵੀ ਤੁਰੇ ਫਿਰੋ। ਸਾਢੇ ਤਿੰਨ ਤਿੰਨ ਸੌ ਰੁਪਈਆ ਬੋਰੀ ਬਲੈਕ 'ਚ ਮਿਲਦੀ ਸਾਡਾ, ਤੇ ਉਹ ਬਾਂਹ ਨਹੀਂ ਕਿਸੇ ਨੇ ਫੜੀ। ਇੰਨਾ ਹੜ੍ਹਾਂ 'ਚ ਕਿਸੇ ਨੂੰ ਦਰਦ ਨਹੀਂ ਆਉਂਦਾ ਯਾਰ ਵੀ ਲੋਕਾਂ ਦੀ ਹਾਲਤ ਹੀ ਵੇਖ ਲਓ, ਇਹੋ ਹੀ ਤਿੰਨ ਤਿੰਨ ਸੌ ਰੁਪਈਆ ਕਿੱਲੇ ਦਾ ਕਿਸਾਨ ਦਾ ਬਚ ਜਾਵੇ। ਆਪਾਂ ਜੀਣਾ ਕਦੋਂ, ਆਪਾਂ ਲੜਨਾ ਕਦੋਂ ਆ? ਆਪਾਂ ਮਤਲਬ ਆਪਣੇ ਬੱਚਿਆਂ ਲਈ ਲੜ ਲਓ ਯਾਰ। ਅੱਜ ਤੁਸੀਂ ਤੁਰੇ ਫਿਰਦੇ ਹੋ ਬੰਨ ਆ, ਮੁੰਡਾ ਤੁਹਾਡਾ ਜਵਾਨ ਹੋਣ ਵਾਲਾ ਹੋਣਾ ਪੰਦਰਾਂ ਸਾਲਾਂ ਨੂੰ, ਮੁੜ ਕੇ ਇਹ ਵੀ ਇੱਥੇ ਹੀ ਤੁਰਿਆ ਫਿਰੇ, ਕਦੀ ਡੀਸੀ ਕਦੋਂ ਆਇਆ ਤੇ ਕਦੀ ਮੰਤਰੀ ਕਦੋਂ ਆਇਆ ਤੇ ਕਦੀ ਐਮਐਲਏ, ਇਹ ਸਾਰੀਆਂ ਪੀੜ੍ਹੀਆਂ ਇਸ ਤਰ੍ਹਾਂ ਹੀ ਕੱਢ ਦੇਣੀਆਂ ਵਾ ਯਾਰ ਆਪਾਂ। ਮਤਲਬ ਹੋਣੀ ਕੋਈ ਸ਼ਰਮ ਹੀ ਕਰ ਲਓ ਯਾਰ, ਆਪਾਂ ਲੜਿਆ ਤੇ ਕਰੀਏ ਆਪਣੇ ਹੱਕਾਂ ਲਈ। ਮੈਂ ਤੁਹਾਨੂੰ ਕਹਿੰਦਾ ਜਿੰਨੇ ਹੜ੍ਹਾਂ ਦੇ ਵਿੱਚ ਜਿੰਨੇ ਘਰ ਰੁੜੇ ਆ, ਜਿੰਨੀ ਪੈਲੀ ਦਾ ਨੁਕਸਾਨ ਹੋਇਆ, ਕਈਆਂ ਦੇ ਵਿਆਹ ਟੁੱਟੇ ਆ, ਕਈ ਮਰ ਗਏ ਆ, ਇੱਥੇ ਲਾਸ਼ਾਂ ਵੀ ਲੱਭੀਆਂ ਸੀ ਨਾ ਘੋਨੇਵਾਲ। ਤੇ ਜੇ ਸੱਚੀ ਸ਼ਰਧਾਂਜਲੀ ਦੇਣੀ ਚਾਹੁੰਦੇ ਹੋ ਨਾ ਜਿਹੜੇ ਮਰੇ ਆ ਤੇ ਜਿਨ੍ਹਾਂ ਦਾ ਨੁਕਸਾਨ ਹੋਇਆ, ਜੇ ਉਹਨਾਂ ਨਾਲ ਤੁਹਾਡੀ ਹਮਦਰਦੀ ਆ, ਤੇ ਧਈਆ ਕਰੋ ਯਾਰ, ਪਿੰਡ ਚੋਂ ਬਾਲਟਾ ਰੇਤਾ ਦਾ ਨਜਾਇਜ਼ ਨਹੀਂ ਨਿਕਲਣ ਦੇਣਾ। ਮੈਂ ਸਰਕਾਰ ਨੂੰ ਇੱਕ ਪਾਲਿਸੀ ਦੱਸੀ ਸੀ ਯਾਰ ਰੇਤ ਕਿਸਾਨ ਦੇ ਪੈਲੀਆਂ ਦੇ ਉੱਤੇ ਚੜ੍ਹ ਗਈ ਆ, ਕਮ ਸੇ ਕਮ ਉਹਨੂੰ ਵੇਚਣ ਦਾ ਇੱਕ ਸਾਲ ਤੇ ਇਖਤਿਆਰ ਦਿਓ। ਤੁਸੀਂ ਸਫਾਈ ਕਰਨੀ ਆ, ਮੁੜ ਕੇ ਫੇਰ ਮਾਫੀਆ ਬਹਿ ਜਾਣਾ ਹਨਾ। ਮਤਲਬ ਇਹ ਵੀ ਆਪਣੇ ਕੋਲ ਪਾਲਿਸੀ ਨਹੀਂ ਬਣਦੀ। ਆਪਾਂ ਨਾਰਾ ਐਡਾ ਵੱਡਾ ਦੇ ਦਿੰਨੇ ਆ ਵੀ ਜਿਹਦਾ ਖੇਤ ਉਹਦੀ ਰੇਤ, ਔਰ ਜਿਹੜੇ ਅਗਲਿਆਂ ਦੇ ਪਾਸੇ ਗਾਰ ਚੜੀ ਉਹਨਾਂ ਦੇ ਹਿੱਸੇ ਕੁਝ ਵੀ ਨਾ ਆਵੇ। ਮੈਂ ਕਿਹਾ ਸੀ ਇੱਕ ਸਾਲ ਇਹਨਾਂ ਨੂੰ, ਪਰ ਤੁਹਾਡਾ ਆ ਦਸ ਦਿਨ ਨਹੀਂ ਮਾਫੀਆ ਨੇ ਕੱਢੇ ਔਰ ਮਾਫੀਆ ਸਾਰਾ ਰੇਤਾਂ ਵਾਲਾ ਬਹਿ ਗਿਆ ਆ ਕੇ, ਤੁਹਾਨੂੰ ਮਤਲਬ ਕੱਢਣ ਨਹੀਂ ਦਿੰਦੇ। ਕਿੰਨੀਆਂ ਥਾਵਾਂ ਦੇ ਉੱਤੋਂ ਝਗੜੇ ਹੁੰਦੇ ਆ। ਕਦੋਂ ਜਾਗਣਾ ਯਾਰ ਤੁਸੀਂ, ਕਦੋਂ ਮਤਲਬ ਉੱਠਣਾ ਵਾ, ਕਦੋਂ ਆਪਣੇ ਜ਼ਮੀਰ ਨੂੰ ਜਗਾਉਣਾ ਵਾ? ਜੇ ਆਪਾਂ ਪਹਿਲਿਆਂ ਨੂੰ ਲਾਹ ਸਕਦੇ ਆ ਤੇ ਸਾਡੇ ਕੋਲ ਇਹ ਵੀ ਕਾਬੂ ਨਹੀਂ ਆਉਣ ਡਏ ਯਾਰ, ਜਿਨ੍ਹਾਂ ਨੂੰ ਘਰੋਂ ਚੁੱਕ ਚੁੱਕ ਕੇ ਕੋਈ ਭਾਂਡੇ ਮਾਂਜਦਾ ਸੀਗਾ, ਕੋਈ ਮੋਬਾਈਲ ਵੇਚਦਾ ਸੀਗਾ, ਜਿਨ੍ਹਾਂ ਨੂੰ ਜੋ ਬਣਾਤਾ ਜੇ, ਇਹ ਵੀ ਤੁਹਾਡੇ ਕੋਲ ਕਾਬੂ ਨਹੀਂ ਆਉਂਦੇ ਯਾਰ ਅਜੇ। ਪੁਰਾਣੇ ਤੇ ਮੈਂ ਮੰਨ ਲਿਆ ਵੀ ਇਹਨਾਂ ਦੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਲੰਘ ਗਈਆਂ ਵਾ। ਸਾਰੇ ਪਿੰਡ ਨੇ ਡਿਮਾਂਡ ਕੀਤੀ ਆ ਵੀ ਬੰਨ ਜਿਹੜੇ ਉਹ ਪੱਥਰਾਂ ਨਾਲ ਬੱਝਣੇ ਚਾਹੀਦੇ ਆ। ਹਰ ਪੰਜੀ ਸੱਤੀ ਸਾਲੀ ਮੇਰੀ ਮੇਰੀ ਪੋਲੀਟੀਕਲ ਲਾਈਫ ਦੇ ਵਿੱਚ, ਮੇਰੇ ਸਿਆਸੀ ਜੀਵਨ ਦੇ ਵਿੱਚ ਪੰਜਵਾਂ ਸੱਤਵਾਂ ਹੜ੍ਹ ਆ। ਕਦੀ ਉਧਰ ਸ਼ਾਹਕੋਟ ਵਾਲੇ ਪਾਸੇ ਆ ਗਏ, ਕਦੀ ਇੱਥੇ ਆ ਗਏ, ਕਦੀ ਫਸਲਾਂ ਖਰਾਬ ਹੋ ਗਈਆਂ। ਉਹ ਕੁੜੀ ਇੱਕ ਦੀ ਮੈਂ ਇੰਟਰਵਿਊ ਤਰਨ ਤਾਰਨ ਤੋਂ ਸੁਣਦਾ ਸੀ, ਕੋਈ ਪੱਤਰਕਾਰ ਕਰਦਾ ਸੀਗਾ, ਉਹ ਆਂਦੀ ਜੀ ਇੱਥੇ ਹਰ ਸਾਲ ਹੀ ਪਾਣੀ ਆਉਂਦਾ, ਡਰ ਕਾਹਦਾ ਆ? ਬੱਚੀ ਵਿਚਾਰੀ ਕਹਿਣ ਡਈ ਆ ਵੀ ਆਦਤਾਂ ਪਾ ਲੀਆਂ ਲੋਕਾਂ ਨੇ ਯਾਰ, ਅਸੀਂ ਕੋਈ ਜੰਗਲ 'ਚ ਰਹਿੰਦੇ ਆ, ਕੋਈ ਆਦੀਵਾਸੀ ਆ ਵੀ ਸਾਡੇ ਕੋਲ ਇੱਕ ਮੁਸ਼ਕਲ ਦਾ ਹੱਲ ਹੀ ਨਹੀਂ ਹੋ ਸਕਦਾ, ਵੀ ਉਹ ਬਾਰ-ਬਾਰ ਮੁਸ਼ਕਲ ਉਹ ਸਾਨੂੰ ਤੰਗ ਕਰਦੀ ਆ। ਤੇ ਕੀ ਫਾਇਦਾ ਕਿਸੇ ਦੇ ਰਾਜ ਕਰਨ ਦਾ, ਕੀ ਫਾਇਦਾ ਮਤਲਬ ਸਾਡੀਆਂ ਵੋਟਾਂ ਲੈਣ ਦਾ? ਆਪਾਂ ਇਹੋ ਹੀ ਲੋਕਾਂ ਨੇ ਆਪਣਾ ਸੁਭਾਅ ਬਣਾ ਲਿਆ ਵੀ ਆਉਣਾ ਹੀ ਆਉਣਾ ਵਾ, ਅਸੀਂ ਰੁੜਨਾ ਹੀ ਰੁੜਨਾ ਪੰਜੀ ਸੱਤੀ ਸਾਲੀ, ਫਿਰ ਆਪਦੇ ਬੱਚਿਆਂ ਦਾ ਤੇ ਆਪਣਾ ਭਵਿੱਖ ਤੇ ਅਸੀਂ ਆਪ ਹੀ ਖਰਾਬ ਕਰਨ ਡਏ ਆ ਨਾ। ਹੁਣ ਹੀ ਜਾਗ ਜੋ ਯਾਰ, ਕਮ ਸੇ ਕਮ ਆਪਣੇ ਹੱਕਾਂ ਲਈ, ਆਪਣੇ ਬੱਚਿਆਂ ਨੂੰ। ਮੈਂ ਅਕਸਰ ਪਿੰਡਾਂ 'ਚ ਇੱਕ ਪ੍ਰੋਗਰਾਮ ਚਲਾਉਂਦਾ ਸੀਗਾ, ਹੁਣ ਵੀ ਮੈਂ ਆਉਂਗਾ ਤੁਹਾਡੇ ਪਿੰਡਾਂ ਦੇ ਵਿੱਚ। ਮੇਰਾ ਕੋਈ ਵੋਟਾਂ ਵਾਲਾ ਮਕਸਦ ਨਹੀਂਗਾ, ਲੋਕ ਜਿੰਨੇ ਮਰਜ਼ੀ ਤੁੱਕੇ ਮਾਰੀ ਜਾਣ, ਮੈਨੂੰ ਤੁਹਾਡੇ ਲੋਕਾਂ ਦਾ ਪਿਆਰ ਮਿਲਦਾ ਵਾ, ਰੱਬ ਦਾ ਆਸ਼ੀਰਵਾਦ ਮਿਲਦਾ ਵਾ, ਮੈਂ ਸੇਵਾ ਕਰਦਾ ਰਹਿਣਾ। ਮੈਂ ਐਮਐਲਏ ਮੰਤਰੀਆਂ ਨੂੰ ਚੰਗਾ ਸਮਝਦਾ ਆਪਣੇ ਆਪ ਨੂੰ। ਮੈਂ ਪਿੰਡ ਪਿੰਡ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਸੀ, ਯਾਰ ਸ਼ਰਮ ਕਰੋ ਕੁਛ, ਆਟਾ ਦਾਲ ਮੁਫਤ ਦਾ ਲੈਣ ਤੇ ਗਿੱਝ ਗਏ ਆਪਾਂ। ਔਰ ਮੇਰੇ ਪ੍ਰੋਗਰਾਮਾਂ 'ਚ ਜਦੋਂ ਧੀਆਂ ਭੈਣਾਂ ਆਉਂਦੀਆਂ ਸੀ ਤੇ ਗੋਦੀ 'ਚ ਪੰਜ ਪੰਜ ਸਾਲ ਦੀਆਂ ਬੱਚੀਆਂ ਹੁੰਦੀਆਂ ਸੀ ਛੇ, ਤੇ ਮੈਂ ਪੁੱਛਦਾ ਹਾਂ ਆਟਾ ਲੈਣ ਜਾਂਦੀਆਂ? ਕਹਿੰਦੀਆਂ ਜਾਂਦੀਆਂ ਜੀ, ਲਾਈਨਾਂ 'ਚ ਲੱਗਦੀਆਂ ਵਾ, ਜਲੀਲ ਹੁੰਦੀਆਂ। ਤੇ ਮੈਂ ਕਿਹਾ ਕੀ ਸੋਚਦੀਆਂ ਹਾਂ ਵੀ ਦਸਾਂ ਸਾਲਾਂ ਬਾਅਦ ਇਹ ਕੁੜੀ ਵੀ ਲਾਈਨ 'ਚ ਲੱਗੀ ਹੋਵੇ। ਆਪਾਂ ਆਪਣੇ ਬੱਚਿਆਂ ਦਾ ਹੀ ਸੋਚ ਲਈਏ ਯਾਰ, ਅੱਗੋਂ ਹੀ ਕੋਈ ਭਵਿੱਖ ਸੋਚ ਲਓ ਯਾਰ। ਸਾਡੇ ਕੋਲ ਕਿੰਨਾ ਕੁ ਚਿਰ ਸੇਵਾ ਕਰਾਓਗੇ, ਜਾਂ ਸਾਡੇ ਵਰਗੇ ਕਿੰਨੇ ਕੁ ਪੰਜਾਬ 'ਚ ਸੇਵਾ ਕਰਦੇ ਰਹਿਣਗੇ, ਜਾਂ ਮਤਲਬ ਕਿੰਨਾ ਕੁ ਚਿਰ ਆਪਾਂ ਹਮਦਰਦੀ ਦੇ ਪਾਤਰ ਬਣੇ ਰਵਾਂਗੇ, ਕਿੰਨਾ ਕੁ ਚਿਰ ਆਪਾਂ ਮਤਲਬ ਤਰਸ ਦੇ ਆਧਾਰ ਤੇ ਹੀ ਸਾਰਾ ਕੁਝ ਲੈਂਦੇ ਰਵਾਂਗੇ? ਆਪਣੇ ਹੱਕ ਲੈਣੇ ਤੇ ਸਿੱਖੋ ਯਾਰ। ਸਭ ਤੋਂ ਵੱਧ ਖੇਤੀ ਪੰਜਾਬ ਦੀ ਸੀ, ਸਭ ਤੋਂ ਵੱਧ ਜਿਹੜਾ ਅਨਾਜ ਪੰਜਾਬ ਪੈਦਾ ਕਰਦਾ ਸੀ। ਜਦੋਂ ਦੇਸ਼ ਦੇ ਵਿੱਚ ਸੰਕਟ ਆਇਆ ਤੇ ਪੰਜਾਬ ਨੇ ਇਸ ਦੇਸ਼ ਚੋਂ ਕੱਢਿਆ, ਜਦੋਂ ਹਰੀ ਕ੍ਰਾਂਤੀ ਨਾਅਰਾ ਦਿੱਤਾ ਗਿਆ। ਔਰ ਲੱਖ ਲਾਹਣਤ ਹੈ ਕਿ ਪੰਜਾਬ ਦਾ ਕਿਸਾਨ ਅੱਜ ਸੜਕਾਂ ਤੇ ਬੈਠਾ ਰਹਿੰਦਾ ਔਰ ਰੋਂਦਾ ਹੀ ਰਹਿੰਦਾ। ਮਤਲਬ ਲੈ ਕੇ ਜਾਣੀ ਆ ਜੋ ਠੀਕ ਹੋਈ ਤੇ ਅਸੀਂ ਉੱਥੇ ਵੀ ਬੀਜ ਖਾਦ ਜਾਂ ਕਿਸੇ ਦਾ ਕੋਈ ਘਰ ਬਣਨਾ ਹੋਇਆ ਵੇਖਾਂਗੇ, ਪਰ ਕਿੰਨਾ ਕੁ ਚਿਰ ਤਰਸ ਦੇ ਆਧਾਰ ਤੇ ਕਰਦੇ ਰਵਾਂਗੇ ਤੇ ਕਿੰਨਾ ਕੁ ਚਿਰ ਆਪਾਂ ਕਰਾਉਂਦੇ ਰਵਾਂਗੇ? ਆਪਣਾ ਜ਼ਮੀਰ ਜਗਾਉਣਾ ਪੈਣਾ ਵਾ ਆਪਣੇ ਆਪ ਨੂੰ। ਮੈਂ ਮੈਂ ਫਿਰ ਕਹਿੰਦਾ ਵਾਂ ਵੀ ਸਵਾਲ ਕਰਨੇ ਪੈਣੇ ਨੇ। ਇੱਥੇ ਸੌ ਬੰਦਾ ਤੁਹਾਡੇ ਵਿੱਚ ਖੜਾ ਸੀ, ਸਿਵਾਏ ਕਿਸੇ ਨੇ ਚਾਪਲੂਸੀ ਤੋਂ ਇੱਕ ਗੱਲ ਮੈਨੂੰ ਦੱਸ ਦਿਓ ਕੀਤੀ ਹੋਵੇ, ਚਾਹੇ ਤੁਹਾਡਾ ਮੰਤਰੀ ਆ ਤੇ ਚਾਹੇ ਤੁਹਾਡੀ ਡੀਸੀ ਆ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਤੁਸੀਂ ਆ ਗਏ ਜੀ, ਰਾਤ ਆ ਗਏ ਜੀ, ਦਿਨ ਆ ਗਏ ਜੀ। ਤੇ ਰਾਤ ਨੂੰ ਪਾਣੀ ਕਿਹਨਾਂ ਨੇ ਛਡਾਏ ਆ ਯਾਰ?
ਰਾਤ ਨੂੰ ਪਾਣੀ ਆਏ ਕਿੱਥੋਂ ਆ ਯਾਰ? ਇਹਦੇ ਤੇ ਆਪਾਂ ਕੋਈ ਸਵਾਲ ਨਹੀਂ ਕਰਦੇ ਵੀ ਯਾਰ ਇਹ ਪਾਣੀ ਇੰਨਾ ਵਧਿਆ ਕਿਉਂ, ਪਾਣੀ ਆਇਆ ਇੰਨਾ ਆਇਆ ਕਿਉਂ, ਦਰਿਆ ਕਿਉਂ ਨਹੀਂ ਸਾਫ਼ ਹੋਏ? ਆਪਾਂ ਇਹਨਾਂ ਦੇ ਉੱਤੇ ਗੱਲ ਹੀ ਨਹੀਂ ਕਰਦੇ। ਆਪਾਂ ਵੇਹਨੇ ਆ ਵੀ ਬੰਦੇ ਨਾਲ ਪਤਾ ਨਹੀਂ ਕਿੰਨੇ ਕੁ ਗਨਮੈਨ ਆ ਤੇ ਪਤਾ ਨਹੀਂ ਇਹ ਰੱਬ ਲੱਗ ਗਿਆ ਵਾ। ਸਵਾਲ ਕਰਿਆ ਕਰੋ ਯਾਰ, ਮੈਂ ਫਿਰ ਤੁਹਾਨੂੰ ਕਹਿੰਦਾ ਵਾ, ਸਵਾਲ ਕਰਿਆ ਕਰੋ, ਫੇਰ ਹੀ ਅਗਲੇ ਦੀ ਅਕਲ ਆਉਣੀ ਆ, ਫੇਰ ਹੀ ਅਗਲੇ ਦਾ ਜ਼ਮੀਰ ਜਾਗਣਾ ਵਾ। ਆਪੋ ਆਪਣੇ ਹੱਕ ਲੈਣੇ ਸਿੱਖੋ। ਧੰਨਵਾਦ। ਮਾਈਕ 'ਚ ਕਹਿਣ ਲੱਗਾ ਜੀ, ਮੈਂ ਆਪਦੀ ਗੱਲ ਤੋਂ ਕਦੀ ਮੁੱਕਰਦਾ ਨਹੀਂ ਹੁੰਦਾ। ਜਦੋਂ ਮਰਜ਼ੀ ਫੋਨ ਲਾ ਦਿਓ, ਕੋਈ ਇੱਥੇ ਡੀਜ਼ਲ, ਕੋਈ ਇੱਥੇ ਟਰੈਕਟਰ, ਕੋਈ ਇੱਥੇ ਮਿੱਟੀ ਜਾਂ ਕਿਸੇ ਤਰੀਕੇ ਦੀ ਵੀ ਸੇਵਾ, ਚਾਹੇ ਨਗਦ ਪੈਸਿਆਂ ਨਾਲ ਤੁਸੀਂ ਕਿਸੇ ਕੋਲ ਲੇਬਰ ਕਰਾਉਣੀ ਆ, ਸਾਡੀ ਡਿਊਟੀ ਲਾ ਦਿਓ, ਅਸੀਂ ਹਾਜ਼ਰ ਆ ਜੀ। ਮੈਂ ਅੱਜ ਵੀ ਤੁਹਾਡੀ ਵੀਡੀਓ ਸੁਣ ਕੇ ਆ ਗਿਆ ਸੀਗਾ, ਪਰ ਕਮ ਸੇ ਕਮ ਆਪ ਹੀ ਆਵਾਜ਼ ਬਣੋ, ਆਪ ਹੀ ਆਪਣੇ ਹੱਕ ਲੈਣੇ ਸਿੱਖੋ। ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਵੀ ਆ ਪਾਣੀ ਆ ਸਾਰਾ ਪੈਲੀਆਂ ਦੇ ਵਿੱਚ, ਔਰ ਭਾਊ ਹੋਣੀ ਦੱਸਦੇ ਆ ਵੀ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਜਿਹੜਾ ਉਹ ਪੈਲੀਆਂ ਠੀਕ ਨਹੀਂ ਹੋਣੀਆਂ। ਔਰ ਮੈਂ ਸਾਰ ਭਗਵੰਤ ਸਿੰਘ ਮਾਨ ਨੂੰ ਇੱਕ ਬਿਆਨ ਉਹਨਾਂ ਦਾ ਯਾਦ ਕਰਾਉਣਾ ਚਾਹੁੰਦਾ ਵੀ ਜਿੱਦਣ ਉਹਨਾਂ ਪਹਿਲੇ ਦਿਨ ਹੀ ਕਹਿ ਦਿੱਤਾ ਸੀਗਾ ਉਨੱਤੀ ਤਰੀਕ ਦਾ, ਅਠਾਈ ਸਤਾਈ ਅਠਾਈ ਤਰੀਕ ਦਾ ਪਾਣੀ ਆਇਆ ਜੀ, ਕਿ ਪੰਤਾਲੀ ਦਿਨ ਦੇ ਵਿੱਚ ਵਿੱਚ ਜਿਹੜੇ ਉਹ ਪੈਸੇ ਦੇ ਦਿੱਤੇ ਜਾਣਗੇ। ਪੰਤਾਲੀ ਦਿਨ ਤੇ ਫਿਰ ਪੰਜਾਂ ਸੱਤਾਂ ਦਿਨਾਂ ਨੂੰ ਹੋਣ ਵਾਲੇ ਆ, ਫਿਰ ਉਹ ਫੋਟੋ ਹੀ ਆਊਗੀ ਨਾ ਵੀ ਪੰਜਾਂ ਸੱਤਾਂ ਨੂੰ ਦੇ ਦਿੱਤੇ ਤੇ ਬਾਕੀ ਰਹੋ ਰੋਂਦੇ। ਲੋਕਾਂ ਨੇ ਜੀਣਾ ਕਿਸ ਤਰ੍ਹਾਂ ਵਾ, ਲੋਕਾਂ ਦਾ ਆਸਰਾ ਕਿਸ ਤਰ੍ਹਾਂ ਬਣਨਾ ਵਾ, ਲੋਕਾਂ ਨੇ ਆਪਣਾ ਜ਼ਿੰਦਗੀ ਦਾ ਗੁਜ਼ਰ ਬਸਰ ਕਿਸ ਤਰ੍ਹਾਂ ਕਰਨਾ ਵਾ, ਜਿਨ੍ਹਾਂ ਦਾ ਟੋਟਲ ਜਿਹੜਾ ਡਿਪੈਂਡ ਹੀ ਉਹ ਨਿਰਭਰ ਹੀ ਖੇਤੀਬਾੜੀ ਦੇ ਉੱਤੇ ਆ। ਸੋ ਮੁਆਵਜ਼ਾ ਮੇਰੇ ਹਿਸਾਬ ਨਾਲ ਤੇ ਆਉਣਾ ਵੀ ਕਿੰਨੇ, ਜੇ ਮੰਨ ਲਓ ਕਿਸੇ ਦੀ ਸੌ ਕਿੱਲਾ ਤੇ ਕਿੰਨੇ ਕਿੱਲੇ ਮਿਲਣਾ ਜੀ ਉਹਨੂੰ? ਪੰਜ ਕਿੱਲਿਆਂ ਦਾ। ਹੁਣ ਇੱਕ ਚੀਜ਼ ਨਵੀਂ ਮੇਰੇ ਸਾਹਮਣੇ ਆਈ ਆ ਜੀ ਕਿ ਮੰਨ ਲਓ ਕਿਸੇ ਦੀ ਪੈਲੀ ਆ ਚਾਲੀ ਕਿੱਲੇ ਆ, ਪੰਜਾਹ ਕਿੱਲੇ ਆ ਜਾਂ ਸੌ ਕਿੱਲਾ ਵਾ, ਤੇ ਮੁਆਵਜ਼ਾ ਉਹਨੂੰ ਕਿੰਨੇ ਕਿੱਲਿਆਂ ਦਾ ਮਿਲਣਾ? ਪੰਜ ਕਿੱਲਿਆਂ ਦਾ। ਜਿਹੜੀ ਚੀਜ਼ ਮੈਂ ਅੱਗੇ ਵੀ ਦੱਸੀ ਸੀ ਵੀ ਕਿਸੇ ਦੇ ਦਸ ਵੀਹ ਡੰਗਰ ਰੁੜ ਗਿਆ ਤੇ ਉਹਨੂੰ ਤਿੰਨਾਂ ਦਾ ਮੁਆਵਜ਼ਾ ਮਿਲਣਾ। ਜੇ ਕਿਸੇ ਦਾ ਪੋਲਟਰੀ ਫਾਰਮ ਰੁੜ ਗਿਆ ਵਾ ਤੇ ਉਹਨੂੰ ਸੌ ਰੁਪਈਆ ਜਿਹੜਾ ਉਹ ਮੁਰਗੀ ਦਾ ਤੇ ਸੌ ਹੀ ਮੁਰਗੀਆਂ ਦਾ ਮਿਲਣਾ। ਦਸ ਹਜ਼ਾਰ ਰੁਪਈਏ 'ਚ ਪੋਲਟਰੀ ਫਾਰਮ ਖੁੱਲਦਾ ਯਾਰ। ਕਿਹੜੇ ਮੁਆਵਜ਼ੇ ਦੀਆਂ ਆਪਾਂ ਡੀਂਗਾਂ ਮਾਰਦੇ ਆ, ਕਿਹੜੇ ਮੁਆਵਜ਼ੇ ਦੀਆਂ ਆਪਾਂ ਟਾਰਾਂ ਮਾਰਦੇ ਆ? ਆਉਣਾ ਨਾਲੇ ਕਦੋਂ ਆ, ਨਾਲੇ ਇੰਨੇ ਮੁਆਵਜ਼ੇ ਨਾਲ ਕਿਤੇ ਸਰਨਾ ਯਾਰ। ਕੇਂਦਰ ਨਾਲ ਬੈਠ ਕੇ ਕੋਈ ਚੰਗੀ ਡਿਬੇਟ ਕੀਤੀ ਜਾਵੇ, ਚੰਗਾ ਪੱਖ ਰੱਖਿਆ ਜਾਵੇ ਵੀ ਜਿੰਨਾ ਪੰਜਾਬ ਦਾ ਨੁਕਸਾਨ ਹੋਇਆ ਵਾ। ਮੈਂ ਅੱਜ ਫੇਰ ਕਹਿਣਾ ਕਿ ਹੜ੍ਹ ਆਏ ਨਹੀਂ, ਹੜ੍ਹ ਲਿਆਂਦੇ ਗਏ ਆ, ਹੜ੍ਹ ਲਿਆਂਦੇ ਗਏ। ਰੋਡ ਨਾਲ ਪਾਕਿਸਤਾਨ ਸੀਗਾ, ਰੋਡ ਨਾਲ ਪੰਜਾਬ ਦਿੱਤਾ ਵਾ। ਇਹ ਸਾਰਾ ਹੀ ਆਪਾਂ ਸੁਣਦੇ ਸੀਗੇ ਮੈਂ ਪਾਣੀ ਬੰਦ ਕਰਤਾ, ਮੋਦੀ ਸਾਹਿਬ ਦੇ ਵੀ ਬੜੇ ਬਿਆਨ ਆਉਂਦੇ ਸੀ। ਕਮ ਸੇ ਕਮ ਜੇ ਰੋਡ ਦਿੱਤਾ ਗਿਆ ਵਾ ਤੇ ਇਹਨਾਂ ਲੋਕਾਂ ਦੀ ਬਾਂਹ ਤੇ ਫੜੀਏ, ਇਹਨਾਂ ਦਾ ਬਣਦਾ ਨੁਕਸਾਨ ਤੇ ਦਈਏ। ਕਿ ਪੈਲੀ ਕਿੰਨੀ ਕਿੰਨੀ ਆ ਜੀ ਦੋ ਪਾਸੇ?
ਵੀਹ ਵੀਹ ਕਿੱਲੇ ਥਾਂ ਆ।
ਵੀਹ ਵੀਹ ਕਿੱਲੇ ਦੋ ਪਾਸੇ ਥਾਂ ਵਾ। ਕੱਲਾ ਮੁਆਵਜ਼ੇ ਦੇ ਨਾਲ ਨਹੀਂ ਸਰਨਾ ਵੀ ਪਟਵਾਰੀ ਲੈ ਕੇ ਲੈ ਗਿਆ ਵੀ ਸਾਢੇ ਤਿੰਨ ਸੌ ਕਿੱਲਾ ਪੈਲੀ ਆ ਪਿੰਡ ਦੀ ਔਰ ਵੀਹ ਵੀਹ ਹਜ਼ਾਰ ਰੁਪਈਆ ਉਹਨਾਂ ਨੂੰ ਦੇ ਦਿੱਤਾ ਜਾਵੇ, ਉਹਦੇ ਵਿੱਚੋਂ ਪਾਣੀ ਕੱਢਣ ਦਾ ਪ੍ਰਬੰਧ ਕਰਨਾ ਵਾ। ਉਸ ਵਾਲੇ ਪਾਸੇ ਕਿਸੇ ਦਾ ਧਿਆਨ ਹੀ ਨਹੀਂ ਹੈਗਾ। ਅੱਜ ਪਿੰਡ ਵਾਲਿਆਂ ਨੇ ਕਿਹਾ ਵੀ ਦੋ ਇੱਕ ਬੰਦਾ ਸਾਨੂੰ ਦੋ ਸਮਰਸੀਬਲ ਮੋਟਰਾਂ ਦੇਣ ਨੂੰ ਤਿਆਰ ਆ, ਔਰ ਉਹਦੇ ਨਾਲ ਨਾਲ ਹੋਰ ਕੀ ਹੈ ਜੀ,
ਪੈਪ ਦੇਣ ਨੂੰ।
ਪਾਈਪ ਦੇਣ ਨੂੰ ਤਿਆਰ ਆ, ਪਾਈਪ ਚਾਹੀਦਾ ਵਾ ਇਹਨਾਂ ਨੂੰ।
ਨਹੀਂ, ਪੈਪ ਚਾਹੀਦਾ ਸਾਨੂੰ, ਪੈਪ।
ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਐਸਟੀਮੇਟ ਲਵਾਓ, ਜੋ ਕੋਈ ਸਰਦਾ ਬਣਦਾ ਵਾ, ਜਿਹੜਾ ਕੋਈ ਸਮਾਨ ਘਟਦਾ ਵਾ ਉਹਦਾ ਬੰਦੋਬਸਤ ਅਸੀਂ ਵੀ ਕਰਦੇ ਆ। ਵੀ ਇਹੋ ਜਿਹੀਆਂ ਮੁਸ਼ਕਲਾਂ ਆਉਣ ਡੀਆਂ ਨੇ। ਤੇ ਆਹ ਮੇਰੇ ਲਾਗੇ ਇੱਥੋਂ ਬਲੈਰੋ ਗੱਡੀ ਆਈ ਆ, ਸਾਰੇ ਪਿੰਡ ਵਾਲੇ ਖਲੋਤੇ ਆ। ਇਹਦੇ ਵਿੱਚ ਮੈਂ ਪਿੱਛੇ ਵੱਡਾ ਸਾਰਾ ਲਿਖਿਆ ਵੀ ਅਗਲੇ ਪਿਛਲੇ ਪਾਸੇ ਵੀ ਪੰਜਾਬ ਸਰਕਾਰ।
ਤੇ ਮੈਂ ਉਹਨਾਂ ਨੂੰ ਪੁੱਛਣ, ਸ਼ਰਮ ਆਉਣੀ ਚਾਹੀਦੀ ਹੈ ਯਾਰ ਤੁਹਾਨੂੰ, ਜਿਹੜੇ ਵੀ ਤੁਸੀਂ ਇੱਥੋਂ ਲੰਘ ਕੇ ਗਏ ਹੋ, ਜਾਂ ਸਰਕਾਰ ਨੂੰ ਵੀ ਚਾਹੀਦਾ ਵੀ ਜਿੱਥੇ ਪਿੰਡ ਦੇ ਵਿੱਚ ਦਸ ਵੀਹ ਬੰਦੇ ਖੜੇ ਆ, ਪਿੰਡਾਂ 'ਚ ਤੁਸੀਂ ਆਉਂਦੇ ਹੋ ਤੇਲ ਫੂਕ ਕੇ ਗੱਡੀਆਂ ਦੇ ਵਿੱਚ, ਇੱਕ ਬੰਦੇ ਕੋਲ ਪੁੱਛ ਕੇ ਚਲੇ ਜਾਂਦੇ ਹੋ ਕਿੰਨੀ ਪੈਲੀ ਆ, ਆਪਦੇ ਬੰਦੇ ਕੋਲ ਜਿਹੜਾ ਕਿ ਸਰਕਾਰੀ ਬੰਦਾ ਉਹਦੇ ਕੋਲ ਪੁੱਛ ਲੈਂਦੇ ਹੋ। ਅੱਜ ਵੀਹ ਬੰਦੇ ਤੁਹਾਡੇ ਲਾਗੇ ਖੜੇ, ਕਮ ਸੇ ਕਮ ਗੱਡੀ ਰੋਕ ਲਓ ਯਾਰ, ਉਹਨਾਂ ਨੂੰ ਪੁੱਛੋ ਵੀ ਤੁਹਾਡੀ ਮੁਸ਼ਕਲ ਹੀ ਸਰਕਾਰ ਤੱਕ ਪਹੁੰਚਾ ਦਿੰਦੇ ਆ। ਤੇਲ ਫੂਕਿਆ ਜਾ ਰਿਹਾ, ਆਪਣੇ ਮੀਟਰ ਚੱਲੀ ਜਾ ਰਹੇ ਆ। ਲੋਕਾਂ ਦੇ ਕੰਮ ਦੇ ਨਾਲ, ਲੋਕਾਂ ਦੇ ਨਾਲ ਮਤਲਬ ਦਰਦ ਨਾਲ ਕੋਈ ਲੈਣਾ ਦੇਣਾ ਵੀ ਲੋਕ ਤੜਫ ਰਹੇ ਆ। ਆ ਜਿਨ੍ਹਾਂ ਦੀ ਪੈਲੀ ਦੇ ਵਿੱਚ ਪਾਣੀ ਹੈ, ਦੋ ਦੋ ਮਹੀਨੇ ਨਹੀਂ ਬੀਜੀ ਜਾਣੀ ਜੇ ਪਾਣੀ ਨਿਕਲਿਆ ਨਾ। ਇਹ ਬੰਦੋਬਸਤ ਕਦੋਂ ਕਰਨੇ ਆ? ਕੱਲਾ ਮੁਆਵਜ਼ੇ ਨਾਲ ਇਹ ਨਹੀਂ ਵੀ ਕੋਠਿਆਂ ਦਾ ਇੱਕ ਲੱਖ ਵੀਹ ਹਜ਼ਾਰ ਦੇ ਦਿਓ, ਤਿੰਨਾਂ ਡੰਗਰਾਂ ਦੇ ਪੈਸੇ ਦੇ ਦਿਓ, ਸੌ ਰੁਪਈਆ ਮੁਰਗੀ ਦਾ ਦੇ ਦਿਓ, ਵੀਹ ਹਜ਼ਾਰ ਰੁਪਈਆ ਕਿਸਾਨ ਨੂੰ ਦੇ ਦਿਓ। ਉਸ ਤੋਂ ਬਾਅਦ ਜਿਹੜੇ ਖਰਚੇ ਆ ਉਹ ਕਿੰਨੇ ਝੱਲਣੇ ਆ? ਸਾਰਾ ਕੁਝ ਸੈਂਟਰ ਵੱਲੋਂ ਆਉਂਦਾ ਵਾ ਕਿ ਡੀਸਿਲਟਿੰਗ ਦੇ ਇੰਨੇ ਪੈਸੇ ਆ, ਗਾਰ ਕੱਢਣ ਦੇ ਇੰਨੇ ਪੈਸੇ ਆ। ਆਪਾਂ ਗੱਲਾਂ ਕਰਨ ਨੂੰ ਤੇ ਸਾਰੇ ਨੋਰਮਸ ਬਣਾਏ ਆ, ਪਰ ਇਹ ਜਾਣ ਕਿੱਥੇ, ਕਿਹੜੇ ਖੂਹ ਦੇ ਵਿੱਚ ਪੈ ਜਾਣ? ਲੋਕ ਆਪਸ 'ਚ ਹੀ ਮਿਲ ਜੁਲ ਕੇ ਇੱਕ ਦੂਜੇ ਦਾ ਸਾਥ ਦੇ ਰਹੇ ਆ, ਜਿੰਨਾ ਕੁ ਸਾਡੇ ਕੋਲੋਂ ਦਿੱਤਾ ਜਾਂਦਾ। ਮਤਲਬ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ, ਡੀਸੀ ਨੂੰ ਵੀ ਦੇਣਾ ਚਾਹੀਦਾ, ਹਲਕੇ ਦੇ ਐਮਐਲਏ ਨੂੰ ਵੀ ਦੇਣਾ ਚਾਹੀਦਾ ਤੇ ਖਾਸ ਕਰਕੇ ਮੁੱਖ ਮੰਤਰੀ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ ਵਾ ਕਿ ਕੇਂਦਰ ਦੇ ਵਜ਼ੀਰ ਆ, ਉਹਨਾਂ ਨੂੰ ਵੀ ਇਹਦੇ ਉੱਤੇ ਕੋਈ ਫੋਕਸ ਕਰਨਾ ਚਾਹੀਦਾ।